ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਜਿਹੜਾ ਆਪਾਂ ਫਰਸ਼ ਪਾਇਆ ਸੀ ਗੁੜੇ ਪਿੰਡ, ਤੇ ਉੱਥੇ ਆਹ ਪ੍ਰੋਜੈਕਟ ਲੱਗਣਾ ਸੀਗਾ ਗੋਹਾ ਇਕੱਠਾ ਕਰਨ ਵਾਲਾ। ਇਹ ਬੈਕ ਨੂੰ ਵੀ ਆਪਣੇ ਆਪ ਹੀ ਜਾਂਦਾ ਤੇ ਅੱਗੇ ਨੂੰ ਵੀ ਆਪਣੇ ਆਪ ਜਾਂਦਾ। ਜੇ ਅੱਗੇ ਨੂੰ ਆਹ ਦੇਖੋ ਹੁਣ ਬੰਦ ਹੋ ਗਿਆ ਨਾ, ਜਿਹੜਾ ਪਿੱਛੇ ਨੂੰ ਜਾਂਦਾ ਸੀ ਉਹ ਖੁੱਲੇ ਹੋਏ ਸੀਗੇ। ਇਹ ਗੋਹਾ ਇਕੱਠਾ ਕਰਦਾ ਘੱਟੋ ਘੱਟ ਦੋ ਸੌ ਫੁੱਟ ਤੇ ਆਪਾਂ ਪਾਇਆ ਸੀ ਜਿਹੜਾ ਫਰਸ਼ ਪਾਇਆ ਸੀ ਉਹ, ਇਹ ਪ੍ਰੋਜੈਕਟ ਲੱਗਣਾ ਸੀ ਉਹ ਚੈਨਲ ਤੇ। ਬਹੁਤ ਵਧੀਆ ਪ੍ਰੋਜੈਕਟ ਲੱਗਿਆ ਇਹ, ਤੇ ਕਿ ਪੈਸੇ ਤਾਂ ਚਲੋ ਕਾਫੀ ਲੱਗ ਜਾਂਦੇ ਆ। ਆਪਾਂ ਬਾਈ ਹੁਣਾਂ ਦਾ ਨੰਬਰ ਦੇ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ ਤੇ ਕਾਰਡ ਵੀ ਉਹਨਾਂ ਸੈਂਡ ਕਰ ਦਾਂਗੇ। ਤੇ ਆਹ ਦੇਖੋ ਜਦੋਂ ਬੈਕ ਨੂੰ ਜਾਂਦਾ ਤੇ ਖੁੱਲ ਜਾਂਦਾ ਵਾ, ਠੀਕ ਹੈ ਨਾ। ਇੱਥੇ ਹੁਣ ਬਹੁਤ ਆਸਾਨ ਹੋ ਗਿਆ ਹੈ ਨਾ ਫਾਰਮਿੰਗ, ਬੜਾ ਵਧੀਆ ਪ੍ਰੋਜੈਕਟ ਲੱਗਿਆ। ਹੁਣ ਬੈਕ ਨੂੰ ਜਾ ਰਿਹਾ ਵਾ ਤੇ ਉਹਦੇ ਫਰਜੇ ਖੁੱਲ ਜਾਂਦੇ ਆ, ਤੇ ਮੋਟਰ ਲੱਗੀ ਹੋਈ ਆ, ਗੇਅਰ ਬਾਕਸ ਲੱਗਿਆ ਹੋਇਆ ਵਾ, ਤੇ ਬਹੁਤ ਵਧੀਆ ਲੱਗਿਆ। ਇੱਥੇ ਹੁਣ ਅੰਕਲ ਹੋਣਾ ਨੇ ਥੋੜਾ ਜਿਹਾ ਪਸ਼ੂ ਹੋਰ ਗਾਈਆਂ ਵਧਾਉਣੀਆਂ ਵਾ, ਤਾਂ ਕਰਕੇ ਫਿਰ ਇਹ ਹੁਣ ਦੇਖੋ ਇਹ ਪੰਜ ਸੌ ਗਾਈ ਦਾ ਫਾਰਮ ਬਣਨਾ, ਤੇ ਇਹ ਹੁਣ ਪੰਜ ਸੌ ਗਾਈ ਦਾ ਫਾਰਮ ਬਣ ਜਾਣਾ ਵਾ। ਤੇ ਹੁਣ ਕੋਈ ਪ੍ਰੋਬਲਮ ਨਹੀਂ, ਉਹ ਦੋ ਬੰਦਿਆਂ ਨੇ ਸਿਰਫ ਇੱਥੇ ਕੰਮ ਕਰਨਾ ਵਾ, ਪੂਰਾ ਫਾਰਮ ਦੋ ਬੰਦਿਆਂ ਨੇ ਸਾਂਭਣਾ ਵਾ, ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਨਾ। ਤੇ ਡੈਗ ਜਿਹੜਾ ਬਣਿਆ ਨਾ, ਇਹਦੇ ਮੂਹਰੇ ਜਾ ਕੇ ਸਾਰਾ ਗੋਹਾ ਇੱਥੇ ਇਕੱਠਾ ਹੋ ਜਾਇਆ ਕਰਨਾ ਵਾ। ਇੱਥੋਂ ਫਿਰ ਇੱਕ ਪ੍ਰੋਜੈਕਟ ਲੱਗਣਾ ਵਾ, ਹੋਰ ਮਸ਼ੀਨ ਲੱਗਣੀ ਆ, ਉਹ ਅੱਗੇ ਕਰੂਗੀ ਇਹਨੂੰ। ਤੇ ਬਹੁਤ ਵਧੀਆ ਹੈ ਨਾ, ਸਹੂਲਤਾਂ ਬਹੁਤ ਹੋ ਗਈਆਂ, ਸਾਰਾ ਆਟੋਮੈਟਿਕ ਬਣ ਜਾਣਾ ਵਾ ਇਹ। ਤੇ ਜਦੋਂ ਪੂਰਾ ਬਣ ਗਿਆ ਨਾ, ਆਪਾਂ ਪੂਰੀ ਵੀਡੀਓ ਲੈ ਕੇ ਆਵਾਂਗੇ ਸਾਰੀ, ਵੀ ਕਿਸੇ ਹੋਰ ਭਰਾ ਨੇ ਫਾਰਮਿੰਗ ਦਾ ਕੰਮ ਕਰਨਾ ਵਾ ਤਾਂ ਜੇ ਇਦਾਂ ਦਾ ਪ੍ਰੋਜੈਕਟ ਲਾਉਣਾ ਵਾ, ਕਿੰਨੇ ਪੈਸੇ ਲੱਗਦੇ, ਕੀ ਹਿਸਾਬ ਕਿਤਾਬ ਹੋਊਗਾ। ਵੈਸੇ ਤਾਂ ਬਹੁਤ ਮਹਿੰਗਾ ਪ੍ਰੋਜੈਕਟ ਹੋ ਜਾਂਦਾ ਵਾ, ਕਿਉਂਕਿ ਅੰਕਲ ਹੋਣੀ ਦੱਸਦੇ ਜਿਹੜੇ ਸਮੇਂ ਦੇ ਵਿੱਚ ਸਤਾਰਾਂ ਸਾਲ, ਸੋਲਾਂ ਸਤਾਰਾਂ ਸਾਲ ਪਹਿਲੋਂ ਦੇ ਸ਼ੈੱਡ should ਪਾਏ ਹੋਏ ਆ, ਤੇ ਉਸ ਟਾਈਮ ਦੇ ਵਿੱਚ ਬਹੁਤ ਪੈਸੇ ਲੱਗੇ ਸੀਗੇ ਤਕਰੀਬਨ। ਹਾਂ, ਇਹ ਜਿਹੜਾ ਮੰਨ ਲਓ ਇਹ ਤਕਰੀਬਨ ਮੈਨੂੰ ਮੈਂ ਪੁੱਛਿਆ ਸੀ ਉਹਨਾਂ ਨੂੰ ਕਿੰਨੇ ਰੁਪਏ ਫੁੱਟ ਆ, ਉਹ ਕਹਿੰਦੇ ਵੀਰੇ ਲਵਾਈ ਦੇ ਹਿਸਾਬ ਨਾਲ, ਵੈਸੇ ਤਾਂ ਦੋ ਸੌ ਫੁੱਟ ਦੇ ਦੋ ਸੌ ਫੁੱਟ ਤੋਂ ਜੇ ਜ਼ਿਆਦਾ ਵਾ ਤਾਂ ਉਹਦੇ ਐਕਸਟਰਾ ਜ਼ਿਆਦਾ ਪੈਸੇ ਵੱਧ ਜਾਂਦੇ ਆ। ਤੇ ਵਧੀਆ ਪ੍ਰੋਜੈਕਟ ਆ, ਆਪਾਂ ਇਹਨਾਂ ਦਾ ਨੰਬਰ ਤੁਹਾਨੂੰ ਦੇ ਦੇਣਾ ਵਾ। ਆਹ ਦੇਖੋ ਕਿੱਦਾਂ ਵਧੀਆ ਚੱਲ ਰਿਹਾ, ਆਪਣੇ ਆਪ ਹੀ ਇਹਨੇ ਅੱਗੇ ਨੂੰ ਜਾਈ ਜਾਣਾ, ਆਪਣੇ ਆਪ ਹੀ ਅਗਾਂਹ ਨੂੰ ਆਈ ਜਾਣਾ ਵਾ। ਬਹੁਤ ਵਧੀਆ ਪ੍ਰੋਜੈਕਟ ਆ ਇਹ। ਤੇ ਨੰਬਰ ਆਪਾਂ ਦੇ ਦਾਂਗੇ, ਤੇ ਜਿਹੜੇ ਭਰਾ ਜੀ ਨੇ ਆਪਣਾ ਹੈ ਨਾ ਕਿਸੇ ਨੇ ਲਵਾਉਣਾ ਵਾ ਇਹ ਪ੍ਰੋਜੈਕਟ ਤਾਂ ਉਹਨਾਂ ਨਾਲ ਕਾਲ ਕਰ ਸਕਦਾ ਵਾ। ਇਹ ਬਾਘੇ ਪੁਰਾਣੇ ਤੋਂ ਸੀ ਬਾਈ ਹੁਣੀ, ਕੁਲਦੀਪ ਸਿੰਘ, ਵਧੀਆ ਕੰਮ ਕਰਦੇ ਵੀ। ਹਾਂ ਦੇਖੋ ਇਹਦੇ ਵਿੱਚ ਕਿੱਲੀ ਜਿਹੀ ਉਹ ਤੇ ਚੱਲ ਰਿਹਾ ਸਾਰਾ ਕੁਝ। ਬਹੁਤ ਸੋਹਣਾ ਬਣਿਆ ਪ੍ਰੋਜੈਕਟ ਇਹ।